ਕੀ ਫਤਿਹ। ਹਾਂਜੀ, ਸਾਰੇ ਵੀਰ ਭਰਾ, ਸਾਡੀਆਂ ਮਾਂ ਭੈਣਾਂ, ਵੀਰ, ਸਾਰਿਆਂ ਨੂੰ ਬੇਨਤੀ ਕਿ ਚੈਨਲ ਲਾਈਵ ਹੋ ਚੁੱਕਾ ਹੈ। ਸਾਰੇ ਛੇਤੀ ਤੋਂ ਛੇਤੀ ਨਾਲ ਚੈਨਲ ਨਾਲ ਜੁੜਨ ਦੀ ਕਿਰਪਾਲਤਾ ਕਰੋ। ਸਾਰੇ ਵੀਰ ਭਰਾ ਛੇਤੀ ਜੁੜੋ ਤਾਂ ਆਪਾਂ ਅੱਜ ਦੇ ਵਿਸ਼ੇ ਤੇ ਗੱਲ ਕਰ ਸਕੀਏ। ਸੋ ਬਹੁਤ ਹੀ ਸਤਿਕਾਰਯੋਗ ਭੈਣ ਵੀਰਪਾਲ ਕੌਰ ਜੀ ਸਭ ਤੋਂ ਪਹਿਲਾਂ ਆ ਕੇ ਜੁੜੇ ਆ। ਸਤਿਨਾਮ ਵਾਹਿਗੁਰੂ ਜੀ ਲਿਖਿਆ ਕਮੈਂਟ ਵਿੱਚ, ਧੰਨਵਾਦ। ਸੋ ਸਾਰੇ ਵੀਰ ਭਰਾ, ਗੁਰਦੀਪ ਸਿੰਘ, ਪ੍ਰਕਾਸ਼ ਸਿੰਘ ਸਿੱਧੂ, ਇਹ ਵੀ ਸਾਡੇ ਨਾਲ ਜੁੜੇ ਆ। ਸਾਰਿਆਂ ਨੂੰ ਬੇਨਤੀ, ਇੱਕ ਵਾਰ ਜੁੜ ਜਾਓ, ਫਿਰ ਆਪਾਂ ਵਿਚਾਰ ਕਰਾਂਗੇ। ਓਨਾ ਚਿਰ ਮੈਂ ਥੋੜ੍ਹਾ ਚਿਰ ਨਾਮ ਆਪਣੇ ਜਿਹੜੇ ਗੁਰਮੁਖ ਪਿਆਰੇ ਲਾਈਵ ਨਾਲ ਜੁੜ ਰਹੇ ਆ, ਉਹਨਾਂ ਦਾ ਥੋੜ੍ਹਾ ਜਿਹਾ ਜ਼ਿਕਰ ਕਰ ਦਈਏ ਤੇ ਫਿਰ ਆਪਾਂ ਜਦੋਂ ਸਾਰੇ ਜੁੜ ਗਏ, ਫਿਰ ਆਪਾਂ ਵਿਚਾਰਧਾਰਾ ਦੀ ਆਰੰਭਤਾ ਕਰਾਂਗੇ। ਸੋ ਇਹ ਜਿਹੜਾ ਸਮਾਂ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਕਿ ਸਮਾਂ ਜਿਹੜਾ ਇਹਨੂੰ ਹੱਥੋਂ ਨਾ ਜਾਣ ਦਿਆ ਕਰੋ, ਇਹ ਬਹੁਤ ਹੀ ਕੀਮਤੀ ਸਮਾਂ। ਸਾਰਿਆਂ ਪਾਸਿਓਂ ਆਪਣਾ ਜਿਹੜਾ ਧਿਆਨ ਛੱਡ ਕੇ, ਜਿਹੜੇ ਕੰਮ ਕਰਦੇ ਹੋ ਸਾਰੇ ਛੱਡ ਕੇ, ਤੇ ਪ੍ਰਸ਼ਾਦਾ ਪਾਣੀ ਪਹਿਲਾਂ ਛਕ ਲਿਆ ਕਰੋ, ਨਹੀਂ ਤਾਂ ਬਾਅਦ ਵਿੱਚ ਛਕਿਆ ਕਰੋ। ਸਾਰੇ ਵੀਰਾਂ ਨੂੰ ਬੇਨਤੀ ਆ, ਨਾਲੇ ਸਾਡੇ ਜਿਹੜੇ ਬੱਚੇ ਆ ਉਹਨਾਂ ਨੂੰ ਬਿਠਾ ਲਿਓ ਕੋਲੇ। ਭੈਣਾਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਨਾ ਕੋਲੇ ਬਿਠਾ ਲਓ ਆਪਣੇ ਨਾਲ। ਬੈੱਡ ਤੇ ਬੈਠੋ, ਮੰਜੇ ਤੇ ਬੈਠੋ, ਸਾਰੇ ਬਹਿ ਜਾਓ ਇਕੱਠੇ ਹੋ ਕੇ। ਸਾਰੇ ਬੈਠੋ, ਵੀਰ ਭਰਾ ਇਕੱਠੇ ਹੋ ਕੇ ਬੈਠੋ। ਇਹ ਬੜਾ ਅਮੋਲਕ ਸਮਾਂ ਹੁੰਦਾ ਹੈ ਜਦੋਂ ਗੁਰਮੁਖੋ ਚੰਗੀ ਆਪਾਂ ਵਿਚਾਰ ਕਰੀਏ, ਚੱਜ ਦੀ ਗੱਲ ਕਰੀਏ ਨਾ, ਚੱਜ ਦੀ ਗੱਲ ਸਾਨੂੰ ਸਾਰਿਆਂ ਨੂੰ ਸੁਣ ਲੈਣੀ ਚਾਹੀਦੀ ਹੈ। ਸੋ ਸਾਰੇ ਵੀਰ ਭਰਾ ਛੇਤੀ ਤੋਂ ਛੇਤੀ ਚੈਨਲ ਨਾਲ ਅਟੈਚ ਹੋ ਜਾਓ ਤੇ ਜਿਹੜੇ ਅਟੈਚ ਹੋ ਗਏ ਉਹਨਾਂ ਨੂੰ ਬੇਨਤੀ ਨਾਲ ਨਾਲ ਕਰਾਂ ਕਿ ਜਿੰਨਾ ਚਿਰ ਆਪਾਂ ਇਹਦੀ ਸਮਾਪਤੀ ਨਹੀਂ ਕਰਦੇ, 15 ਮਿੰਟ ਆਪਾਂ ਸਮਾਂ ਰੱਖਿਆ, ਤੇ ਉਸ ਤੋਂ ਪਹਿਲਾਂ ਤੁਸੀਂ ਬਾਹਰ ਨਹੀਂ ਜਾਣਾ। ਕਈ ਨਾ ਕਮੈਂਟ ਕਰਕੇ ਬਾਹਰ ਚਲੇ ਜਾਂਦੇ ਆ। ਨਹੀਂ, ਨਹੀਂ, ਪੂਰਾ ਪ੍ਰੋਗਰਾਮ ਜਿੰਨਾ ਲਾਈਵ ਆਪਾਂ ਕੀਤਾ, 15 ਕੁ ਮਿੰਟ ਦਾ ਸਮਾਂ ਹੁੰਦਾ ਤੇ ਇੰਨਾ ਆਪਾਂ ਸਮਾਂ ਕੱਢ ਸਕਦੇ ਹਾਂ। ਕੱਢਣਾ ਅਸੀਂ ਆਪਣੇ ਜ਼ਿੰਦਗੀ ਵਾਸਤੇ ਆ, ਖੁਸ਼ੀ ਲੈਣ ਵਾਸਤੇ ਆ, ਗੁਰੂ ਸਾਹਿਬ ਦੀ ਪ੍ਰਸੰਨਤਾ ਲੈਣ ਵਾਸਤੇ ਇਹ ਸਮਾਂ ਜ਼ਰੂਰ ਕੱਢ ਲੈਣਾ ਚਾਹੀਦਾ। ਤੇ ਸਾਰੇ ਵੀਰ ਭਰਾ ਇਕੱਠੇ ਹੋ ਕੇ ਬੈਠੋ, ਬੱਚੇ ਬੈਠ ਜਾਣ ਸਾਰੇ। ਤੇ ਜਿਨ੍ਹਾਂ ਕੋਲੇ ਟੱਚ ਮੋਬਾਇਲ ਹੈ ਘਰ ਵਿੱਚ, ਕਈਆਂ ਦੇ ਦੋ ਦੋ ਤਿੰਨ ਤਿੰਨ ਮੋਬਾਇਲ, ਹਰੇਕ ਬੰਦੇ ਕੋਲੇ ਅੱਜ ਕੱਲ੍ਹ ਮੋਬਾਇਲ ਦਾ ਯੁੱਗ ਹੈ ਤੇ ਹਰੇਕ ਘਰ ਦੇ ਵਿੱਚ ਮੇਰੇ ਹਿਸਾਬ ਨਾਲ ਦੋ ਤਿੰਨ ਮੋਬਾਇਲ ਤਾਂ ਹੁੰਦੇ ਹੀ ਹੈ। ਸਾਰੇ ਹੀ ਆਪਣੇ ਮੋਬਾਇਲ ਜਿਹੜੇ ਔਨ ਕਰ ਲਓ ਤੇ ਇਹ ਪ੍ਰੋਗਰਾਮ ਨੂੰ ਆਪਣਾ ਲਾਈਵ ਦੇਖੋ। ਤੇ ਸਾਰਿਆਂ ਨੂੰ ਆਪਾਂ ਪ੍ਰੋਗਰਾਮ ਦੀ ਆਰੰਭਤਾ ਕਰਨ ਤੋਂ ਪਹਿਲਾਂ ਇੱਕ ਵਾਰੀ ਗੁਰੂ ਕਲਗੀਧਰ ਪਿਤਾ ਦੀ ਬਖਸ਼ਿਸ਼ ਨੂੰ ਦੁਹਰਾਈਏ। ਸਾਰੇ ਹੀ ਮਨ ਕਰਕੇ ਹਾਜ਼ਰੀਆਂ ਭਰ ਲਓ ਤੇ ਬੁਲੰਦ ਆਵਾਜ਼ ਵਿੱਚ ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਆਪਾਂ ਵਿਚਾਰ ਸਰਵਣ ਕਰ ਰਹੇ ਸੀਗੇ ਧਰਮ ਦੀ, ਧਰਮੀ ਹੋਣਾ, ਵੀ ਸਾਨੂੰ ਧਰਮੀ ਬਣਨਾ ਚਾਹੀਦਾ। ਧਰਮ ਦੇ ਕੰਮ ਕਰਨ ਲੱਗੇ ਸਾਨੂੰ ਦੇਰੀ ਨਹੀਂ ਕਰਨੀ ਚਾਹੀਦੀ, ਲੇਟ ਨਹੀਂ ਹੋਣਾ ਚਾਹੀਦਾ। ਇਹ ਆਪਾਂ ਕੱਲ੍ਹ ਸੁਣਿਆ ਸੀ। ਤੇ ਇਸ ਤੋਂ ਅਗਲੀ ਤੁਕ ਵਿੱਚ ਮਹਾਰਾਜ ਕਹਿੰਦੇ, ਨਹਿ ਬਿਲੰਬ ਧਰਮੰ ਤੇ ਬਿਲੰਬ ਪਾਪੰ। ਵੀ ਜਦੋਂ ਕੋਈ ਬੁਰਾ ਖਿਆਲ ਆਵੇ ਜਾਂ ਪਾਪ ਕਰਮ ਆਵੇ, ਵੀ ਕੋਈ ਮਾੜਾ ਕਰਮ ਜਦੋਂ ਸਾਡੇ ਅੰਦਰ ਜਾਗ ਪਏ, ਉਦੋਂ ਸੋਚੋ, ਉਹਨੂੰ ਵਿਚਾਰੋ, ਡੂੰਘਾਈ ਤੱਕ ਜਾਓ। ਹੋ ਸਕਦਾ ਉਹ ਜਿਹੜਾ ਬੁਰਾ ਖਿਆਲ ਉੱਠਿਆ ਸੀ, ਉਹ ਸਾਥੋਂ, ਉਹ ਤੋਂ ਅਸੀਂ ਬਚ ਜਾਈਏ। ਜਦੋਂ ਕੋਈ ਭੈੜਾ ਕਰਮ ਕਰਨ ਨੂੰ ਚਿੱਤ ਕਰੇ ਨਾ ਵੀ ਮਾੜਾ ਕਰਨ ਨੂੰ, ਲੜਾਈ ਕਰ ਲਈਏ, ਝਗੜਾ ਕਰ ਲਈਏ, ਉਦੋਂ ਸਾਨੂੰ ਸੋਚ ਲੈਣਾ ਚਾਹੀਦਾ, ਹੋ ਸਕਦਾ ਸਾਡੇ ਸੋਚਣ ਦੁਆਰਾ ਉਹ ਕਰਮ ਕੱਟਿਆ ਜਾਵੇ। ਇੱਕ ਕਹਾਣੀ ਦੇ ਰੂਪ ਵਿੱਚ ਆਪਾਂ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝ ਸਕਾਂਗੇ। ਇੱਕ ਰਾਜਾ ਸੀ ਤੇ ਰਾਜੇ ਦੇ ਇੱਕ ਧੀ ਸੀ, ਉਹ ਨੌਜਵਾਨ ਧੀ ਹੈ। ਤੇ ਰਾਜਾ ਕਿਤੇ ਬਾਹਰ ਚਲਿਆ ਗਿਆ। ਬਾਹਰ ਗਿਆ ਤੇ ਪਿੱਛੋਂ ਪਤਾ ਲੱਗਿਆ ਵੀ ਸਾਡੇ ਪਿੰਡ ਵਿੱਚ ਇੱਕ ਰਾਸ ਪੈਣ ਲੱਗੀ ਹੈ। ਪੁਰਾਣੇ ਸਮਿਆਂ ਵਿੱਚ ਰਾਸ ਪੈਂਦੀ ਹੁੰਦੀ ਸੀ, ਜਿਵੇਂ ਅੱਜ ਕੱਲ੍ਹ ਸੌਂਗ ਵਗੈਰਾ, ਗਾਣੇ ਵਗੈਰਾ ਚੱਲਦੇ ਆ ਨਾ, ਗੀਤ ਚੱਲਦੇ ਆ, ਅਖਾੜੇ ਲੱਗਦੇ ਆ ਨਾ, ਤੇ ਲੋਕ ਜਾਂਦੇ ਉੱਥੇ ਵੇਖਣ। ਇਸ ਤਰ੍ਹਾਂ ਪਹਿਲਾਂ ਰਾਸ ਪੈਂਦੀ ਹੁੰਦੀ ਸੀ, ਰਾਸ। ਤੇ ਉਸ ਲੜਕੀ ਨੂੰ ਪਤਾ ਲੱਗਿਆ ਵੀ ਸਾਡੇ ਇਲਾਕੇ, ਸਾਡੇ ਪਿੰਡ 'ਚ ਅੱਜ ਰਾਸ ਪੈਣੀ ਹੈ। ਚਿੱਤ ਕੀਤਾ ਜਾਣ ਨੂੰ, ਜਾ ਕੇ ਮਾਤਾ ਨੂੰ ਕਿਹਾ, ਆਪਣੀ ਮਾਤਾ ਨੂੰ ਕਹਿਣ ਲੱਗੀ ਉਹ ਰਾਜੇ ਦੀ ਧੀ, ਮਾਂ, ਮੇਰਾ ਜੀ ਕਰਦਾ ਮੈਂ ਜਾ ਕੇ ਉਹ ਆਪਣਾ ਰਾਸ ਵੇਖ ਆਵਾਂ, ਉਹ ਪ੍ਰੋਗਰਾਮ ਵੇਖ ਆਵਾਂ। ਮਾਂ ਨੇ ਬਹੁਤ ਰੋਕਿਆ, ਪਰ ਧੀ ਨੇ ਜਿੱਦ ਫੜ ਲਈ, ਮੈਂ ਦੇਖਣੀ ਹੈ ਰਾਸ। ਫਿਰ ਮਾਂ ਕਹਿਣ ਲੱਗੀ, ਗੱਲ ਇਹ ਆ ਪੁੱਤ, ਆਪਾਂ ਰਾਜੇ ਹੁੰਨੇ ਆ ਤੇ ਆਪਾਂ ਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ ਵੀ ਆਮ ਜਨਤਾ ਜਾ ਕੇ ਆਪਾਂ ਇਸ ਤਰ੍ਹਾਂ ਕਰੀਏ। ਜਦੋਂ ਬਹੁਤਾ ਹੀ ਖਹਿੜੇ ਪੈ ਗਈ ਨਾ, ਜਿੱਦ ਕਰਨ ਲੱਗ ਗਈ ਵੀ ਮੈਂ ਤਾਂ ਜਾਣਾ ਹੀ ਜਾਣਾ। ਕਹਿਣ ਲੱਗੀ ਮਾਂ ਵੀ ਦੇਖ ਬੇਟਾ, ਤੇਰਾ ਪਿਓ ਵੀ ਘਰੇ ਨਹੀਂ ਹੈ, ਉਹ ਵੀ ਬਾਹਰ ਗਏ ਹੈ, ਜੇ ਪਤਾ ਲੱਗ ਗਿਆ ਤੇ ਬਹੁਤ ਕਰੜੀ ਆਪਾਂ ਨੂੰ ਸਜ਼ਾ ਦੇਣਗੇ ਉਹ, ਇਸ ਕਰਕੇ ਤੂੰ ਟਲ ਜਾ। ਪਰ ਉਹ ਕਹਿਣ ਲੱਗੀ, ਨਹੀਂ, ਮੈਂ ਜਾਣਾ ਹੀ ਜਾਣਾ, ਕਿਉਂਕਿ ਬੱਚੀ ਸੀ, ਬਚਪਨਾ ਹੈ। ਮਾਂ ਕਹਿਣ ਲੱਗੀ, ਚੰਗਾ ਪੁੱਤ, ਜੇ ਜਾਣਾ ਹੀ ਐਂ ਕਰ ਵੀ ਆਪਣਾ ਭੇਸ ਬਦਲ ਕੇ ਚਲੀ ਜਾ, ਫਿਰ ਮਰਦਾਂ ਵਾਲੇ ਕੱਪੜੇ ਪਾ ਲਾ, ਮਰਦਾਂ ਵਾਲੇ ਕੱਪੜੇ ਪਾ ਕੇ ਤੇ ਤੂੰ ਰਾਸ ਵੇਖ ਆ, ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ ਤੇ ਤੇਰੀ ਜੋ ਇੱਛਾ ਪੂਰੀ ਹੋ ਜੂ। ਹੁਣ ਉਹ ਜਿਹੜੀ ਹੈ ਰਾਜੇ ਦੀ ਧੀ, ਵਜ਼ੀਰ ਦੀ ਲੜਕੀ ਨਾਲ ਦੋਨੇ ਆਪਣੇ ਸਹੇਲੀਆਂ ਘਰੋਂ ਤੁਰ ਪਈਆਂ ਤੇ ਸਾਰਾ ਰਾਸ ਵੇਖ ਕੇ ਬਹੁਤ ਜ਼ਿਆਦਾ ਹਨੇਰਾ ਹੋ ਗਿਆ।
ਹੁਣ ਕੱਪੜੇ ਪਾਏ ਸੀ ਮਰਦਾਂ ਵਾਲੇ, ਪ੍ਰੋਗਰਾਮ ਵੇਖ ਕੇ ਘਰੇ ਆ ਗਈ ਹੈ, ਥੱਕੀ ਹਾਰੀ ਆ, ਥੱਕ ਗਈ ਹੈ ਪ੍ਰੋਗਰਾਮ ਵੇਖ ਕੇ, ਤੇ ਆ ਕੇ ਨਾ ਆਪਣੀ ਮਾਤਾ ਨਾਲ ਸੌਂ ਗਈ ਉਸੇ ਤਰ੍ਹਾਂ, ਉਸੇ ਬਸਤਰ ਵਿੱਚ। ਮਰਦਾਂ ਦਾ ਬਸਤਰ ਉਹਨਾਂ ਨੇ ਪਹਿਨਿਆ ਹੋਇਆ ਹੈ। ਸਬੱਬ ਨਾਲ ਉਸੇ ਵੇਲੇ ਰਾਜਾ ਵੀ ਉੱਥੇ ਆ ਗਿਆ ਘਰੇ। ਜਦੋਂ ਰਾਜਾ ਘਰੇ ਆਇਆ ਨਾ, ਘਰੇ ਆ ਕੇ ਕੀ ਵੇਖਦਾ ਵੀ ਮੇਰੀ ਘਰਵਾਲੀ ਨਾਲ ਇੱਕ ਬੰਦਾ ਪਿਆ, ਬੰਦਿਆਂ ਦੇ ਕੱਪੜੇ ਜੀ ਪਾਏ ਸੀ ਉਹਨੇ, ਵੀ ਆਹ ਕੀ ਗੱਲ? ਉਹਨੂੰ ਬੜਾ ਕ੍ਰੋਧ ਆਇਆ, ਬੜਾ ਗੁੱਸੇ ਵਿੱਚ ਹੈ, ਇੰਨਾ ਗੁੱਸੇ ਹੋ ਗਿਆ, ਲੋਹਾ ਲਾਖਾ ਹੋ ਗਿਆ। ਉਹਨੇ ਮਿਆਨ ਚੋਂ ਤਲਵਾਰ ਕੱਢ ਲਈ। ਉਹਨੇ ਮਿਆਨ ਚੋਂ ਤਲਵਾਰ ਕੱਢ ਕੇ ਕਹਿੰਦਾ, ਮੈਂ ਇਹਨੂੰ ਖਤਮ ਕਰਦਾ, ਦੋਨਾਂ ਨੂੰ ਖਤਮ ਕਰਾਂਗਾ। ਵੀ ਚੰਗੀ ਗੱਲ ਨਹੀਂ ਹੈ ਸਮਾਜ 'ਚ, ਆਹ ਕੀ ਗੱਲ ਹੈ ਵੀ ਇੱਕ ਔਰਤ ਨਾਲ ਬੰਦਾ ਪਿਆ ਓਪਰਾ, ਬਸਤਰ ਜੋ ਬੰਦਿਆਂ ਵਾਲੇ ਆ ਨਾ। ਸਾਧ ਸੰਗਤ ਜੀ, ਫਿਰ ਉਹਦੇ ਦਿਮਾਗ ਨੇ ਕੀਤਾ ਕੰਮ ਵੀ ਮਨਾ ਪਹਿਲਾਂ ਵੇਖਾਂ ਤਾਂ ਸਹੀ ਹੈ ਕਿਹੜਾ ਬੰਦਾ ਹੈ, ਕੀ ਕੁਛ ਹੈ, ਮਾਰ ਤੇ ਆਪਾਂ ਦੇਣਾ ਇਹਨੂੰ। ਹੁਣ ਤਲਵਾਰ ਜਿਹੜੀ ਹੈ ਮਿਆਨ ਚੋਂ ਕੱਢ ਰੱਖੀ ਹੈ ਉਹਨੇ ਮਾਰਨ ਵਾਸਤੇ ਵੀ ਇਹ ਕੰਮ ਮੈਨੂੰ ਅੱਜ ਮਾਰ ਹੀ ਮੁਕਾਉਣਾ। ਫਿਰ ਇਹ ਖਿਆਲ ਆਇਆ, ਮਨਾ ਪਹਿਲਾਂ ਵੇਖ ਤਾਂ ਲਈਏ ਹੈ ਕੌਣ। ਜਦੋਂ ਉਹਨੇ ਸਾਧ ਸੰਗਤ ਜੀ ਵੇਖਣਾ ਕੀਤਾ ਵੀ ਉਹ ਕਹਿੰਦਾ, ਹੋ ਹੋ ਮਨਾ, ਇਹ ਤਾਂ ਮੇਰੀ ਧੀ ਹੈ, ਮੇਰੇ ਤੋਂ ਬਹੁਤ ਹੀ ਵੱਡਾ ਪਾਪ ਹੋ ਜਾਣਾ ਸੀ, ਅੱਜ ਕਤਲ ਹੋ ਜਾਣਾ ਸੀ। ਉਹ ਸਮਝਦਾਰੀ ਨੇ ਉਹ ਕਤਲ ਹੋਣੋਂ ਬਚਾ ਲਿਆ। ਇਹ ਸਮਝਦਾਰੀ ਆ ਵੀ ਦੇਰੀ ਕਰਨੀ, ਸੋਚਣਾ ਸਮਝਣਾ। ਜੇ ਕਿਤੇ ਉਹ ਗੁੱਸੇ ਵਿੱਚ ਨਾ ਵੇਖਦਾ, ਜੇ ਕਿਤੇ ਠੰਡੇ ਦਿਮਾਗ ਨਾਲ ਥੋੜ੍ਹਾ ਨਾ ਸੋਚਦਾ ਨਾ, ਤੇ ਉੱਥੇ ਇੱਕ ਦੋ ਕਤਲ ਹੋ ਜਾਣੇ ਸੀ। ਇਸ ਕਰਕੇ ਮਹਾਰਾਜ ਜੀ ਬਾਣੀ ਵਿੱਚ ਕਹਿੰਦੇ ਆ, ਨਹਿ ਬਿਲੰਬ ਧਰਮੰ ਬਿਲੰਬ ਪਾਪੰ। ਜਿਹੜਾ ਆਪਾਂ ਕੋਈ ਕੰਮ ਕਰਦੇ ਆ ਨਾ, ਜਦੋਂ ਕੋਈ ਪਾਪ ਕਰਨ ਵਾਸਤੇ ਮਨ ਜਾਗਦਾ ਹੈ, ਵੀ ਸਾਡੇ ਅੰਦਰ ਕੋਈ ਮਨ ਉੱਠਦਾ ਵੀ ਆਪਾਂ ਅੱਜ ਆਹ ਕਰ ਦੇਣਾ, ਬਸ ਉਦੋਂ ਸੋਚੋ ਲੱਖ ਵਾਰੀ। ਹੋ ਸਕਦਾ ਵੀ ਤੁਹਾਡੇ ਸੋਚਣ ਨਾਲ ਉਹ ਜਿਹੜਾ ਕਰਮ ਮਾੜਾ ਉੱਠਿਆ ਸੀ ਉਹ ਟਲ ਜਾਏ, ਉਹਦੇ ਨਾਲ ਭਲਾ ਹੋ ਸਕਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਭਾਈ ਧਰਮ ਕਰਨ ਲੱਗਿਆ ਨਾ ਸੋਚਿਆ ਕਰੋ, ਮਾੜੇ ਕਰਮ ਕਰਨ ਲੱਗਿਆ ਬੰਦਾ ਲੱਖ ਵਾਰੀ ਸੋਚੇ ਵੀ ਇਹਦਾ ਰਿਜ਼ਲਟ ਕੀ ਨਿਕਲਣਾ। ਹੁਣ ਮੈਂ ਇੱਕ ਛਿਨ ਵਿੱਚ ਇਹ ਕੰਮ ਕਰ ਦੇਣਾ ਤੇ ਇਹਦਾ ਰਿਜ਼ਲਟ ਕੀ ਨਿਕਲਣਾ। ਜਦੋਂ ਸੋਚਾਂਗੇ ਤੇ ਫਿਰ ਉਹ ਆਪਣਾ ਬੁਰਾ ਕਰਮ ਟਲ ਸਕਦਾ ਜੀ। ਤੇ ਤੁਸੀਂ ਬੜੇ ਭਾਗਸ਼ਾਲੀ ਹੋ ਸਾਰੇ ਵੀਰ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਵੀਰ, ਸਾਰੇ ਵਡਭਾਗੇ ਹੋ। ਤੇ ਆਪਾਂ ਵਿੱਚ ਵਿੱਚ ਸਵਾਲ ਪੁੱਛਦੇ ਹੁੰਦੇ ਆ, ਤੇ ਅੱਜ ਦਾ ਜਿਹੜਾ ਪ੍ਰਸ਼ਨ ਹੈ ਉਹ ਧਿਆਨ ਦੇ ਨਾਲ ਸਾਰੇ ਸੁਣ ਲਓ, ਧਿਆਨ ਦੇ ਨਾਲ ਸੁਣੋ ਅੱਜ ਦਾ ਪ੍ਰਸ਼ਨ, ਉੱਤਰ ਦਿਓ। ਉੱਤਰ ਤੁਸੀਂ ਹੁਣੇ ਫਟਾਫਟ ਕਮੈਂਟ ਬਾਕਸ ਵਿੱਚ ਦੇ ਦੇਣਾ। ਧਿਆਨ ਨਾਲ ਸੁਣੋ।
ਬਾਬਾ ਬੰਦਾ ਸਿੰਘ ਬਹਾਦਰ ਦੇ ਮੁਗਲਾਂ ਵੱਲੋਂ ਸ਼ਹੀਦ ਕੀਤੇ ਗਏ 4 ਸਾਲਾ ਪੁੱਤਰ ਦਾ ਨਾਂ ਕੀ ਸੀ? ਦੁਬਾਰਾ ਸੁਣੋ, ਪ੍ਰਸ਼ਨ ਕੀ ਹੈ? ਬਾਬਾ ਬੰਦਾ ਸਿੰਘ ਬਹਾਦਰ ਦੇ ਮੁਗਲਾਂ ਵੱਲੋਂ ਸ਼ਹੀਦ ਕੀਤੇ ਗਏ 4 ਸਾਲਾ ਪੁੱਤਰ ਦਾ ਕੀ ਨਾਂ ਸੀ? ਪਹਿਲਾ ਆਪਸ਼ਨ ਹੈ ਬਾਜ ਸਿੰਘ ਹੈ, ਦੂਜਾ ਦੀਪ ਸਿੰਘ, ਤੀਜਾ ਉਦੈ ਸਿੰਘ, ਚੌਥਾ ਅਜਾ ਸਿੰਘ। ਆਪਸ਼ਨ ਸੁਣ ਲਓ, ਪਹਿਲਾ ਬਾਜ ਸਿੰਘ, ਦੂਜਾ ਦੀਪ ਸਿੰਘ, ਤੀਜਾ ਉਦੈ ਸਿੰਘ, ਚੌਥਾ ਅਜਾ ਸਿੰਘ। ਹੁਣੇ ਕਮੈਂਟ ਬਾਕਸ ਵਿੱਚ ਦੱਸੋ ਵੀ ਕੀ ਨਾਂ ਸੀ, ਬਾਬਾ ਬੰਦਾ ਸਿੰਘ ਬਹਾਦਰ ਦੇ ਬੇਟੇ ਦਾ ਨਾਮ ਕੀ ਸੀ, ਜਿਹਨੂੰ ਮੁਗਲਾਂ ਨੇ 4 ਸਾਲ ਦੀ ਉਮਰ ਵਿੱਚ ਸ਼ਹੀਦ ਕੀਤਾ ਸੀ? ਜ਼ਰੂਰ ਦੱਸੋ। ਹਾਂਜੀ, ਬਿਲਕੁਲ ਸਹੀ ਹੈ। ਪਰਮਜੀਤ ਸਿੰਘ ਨੇ ਸਭ ਤੋਂ ਪਹਿਲਾਂ ਜਿਹੜਾ ਉੱਤਰ ਦਿੱਤਾ ਹੈ, ਅਜਾ ਸਿੰਘ, ਬਿਲਕੁਲ ਠੀਕ ਹੈ। ਤੇ ਸਾਰੇ ਕਮੈਂਟ ਬਾਕਸ ਵਿੱਚ ਲਿਖਿਆ ਕਰੋ। ਤੇ ਇੱਕ ਆਪ ਜੀ ਨੂੰ ਹੋਰ ਮੈਂ ਜਾਣਕਾਰੀ ਦੇ ਦੇਵਾਂ ਕਿ ਨਾਲ ਨਾਲ ਆਪਣੇ ਨਾ ਸਪੈਸ਼ਲ ਆਫਰ ਵੀ ਇਹਦੇ ਵਿੱਚ ਹੁੰਦੇ ਆ, ਜਿਵੇਂ ਤੁਸੀਂ ਕੋਈ ਗਿਫਟ ਕਰਨਾ ਹੋਵੇ ਗੁਰੂ ਘਰ ਦੇ ਖਾਤੇ ਵਿੱਚ, ਉਸ ਗਿਫਟ ਹੋ ਸਕਦੇ ਆ। ਇੱਕ ਚੈਨਲ ਵਿੱਚ ਆਪਸ਼ਨ ਦਿੱਤਾ ਗਿਆ ਹੈ ਵੀ ਜੇ ਕਿਸੇ ਨੇ ਕੋਈ ਧਰਮ ਕਰਮ ਕਰਨਾ, ਇਹਦੇ ਵਿੱਚ ਆਪਣੇ ਸਪੈਸ਼ਲ ਆਫਰ ਜਿਹੜੇ ਆ, ਸਪੈਸ਼ਲ ਗਿਫਟ, ਸਪੈਸ਼ਲ ਉਹ ਗਿਫਟ ਜਿਹੜੇ ਆ ਉਹ ਉਹਦੇ ਵਿੱਚ ਐਡ ਕੀਤੇ ਗਏ ਆ। ਤੇ ਇਹ ਦਸਵੰਧ ਦੇ ਰੂਪ ਵਿੱਚ ਆਪ ਵੀ ਇਹ ਸੇਵਾ ਵੀ ਕਰ ਸਕਦੇ ਹੋ। ਤੇ ਨਿੱਤਾ ਪ੍ਰਤੀ ਤੁਸੀਂ ਆਪਣਾ ਟਾਈਮ ਕੱਢ ਕੇ ਜ਼ਰੂਰ ਲਾਹਾ ਲੈਣਾ। ਸਾਡੇ ਨਾਲ ਅੱਜ 41 ਸਿੰਘ ਜੁੜੇ ਹੋਏ ਆ ਤੇ ਕੱਲ੍ਹ ਨੂੰ ਵੀ, ਅੱਜ ਘੱਟ ਹੈ, ਵੱਧ ਤੋਂ ਵੱਧ ਜੁੜਿਆ ਕਰੋ। ਇਹ ਟਾਈਮ ਜਿਹੜਾ ਬੜੇ ਭਾਗਾਂ ਨਾਲ ਮਿਲਦਾ ਹੁੰਦਾ। ਬਾਕੀ ਆਪਾਂ ਸਾਰੀ ਦਿਹਾੜੀ ਤਾਂ ਨਾਟਕ ਵੇਖੀ ਜਾਣੇ ਆ, ਸਾਰੀ ਦਿਹਾੜੀਆਂ ਗੱਲਾਂ ਬਾਤਾਂ ਕਰੀ ਜਾਣੀਆਂ ਪਿਆਰਿਓ, ਪਰ ਇਹ ਸਮਾਂ ਨਹੀਂ ਹੱਥੋਂ ਜਾਣਾ ਚਾਹੀਦਾ ਹੈ। ਇਹ ਜ਼ਿੰਦਗੀ ਦਾ ਆਧਾਰ ਬਣ ਜੇ, ਇਹ ਸਾਡੇ ਜ਼ਿੰਦਗੀ ਦਾ ਇੱਕ ਗੁਰਮੁਖੋ ਸਹਾਰਾ ਬਣ ਜੇ ਵੀ ਇਹ ਸਮਾਂ ਨਹੀਂ ਆਪਾਂ ਹੱਥੋਂ ਜਾਣ ਦੇਣਾ। ਤੇ ਸਾਰੇ ਵੀਰ ਭਰਾ ਵੱਧ ਤੋਂ ਵੱਧ ਚੈਨਲ ਨੂੰ ਪਿਆਰ ਕਰਿਆ ਕਰੋ। 8:30 ਵਜੇ ਡੇਲੀ ਆਪਾਂ ਇਹਦਾ ਪ੍ਰਸਾਰਣ ਕਰਦੇ ਹੁੰਦੇ ਆ। ਤੇ ਸੁਪਰ ਚੈਟ ਵੀ ਆਪਣਾ ਨਾਲ ਨਾਲ ਜੇ ਕਿਸੇ ਨੇ ਸੁਪਰ ਚੈਟ ਕਰਨਾ, ਕਰ ਸਕਦੇ ਆ। ਇੱਕ ਵੀਰ ਨੇ ਸੁਪਰ ਚੈਟ ਅੱਜ ਕੀਤਾ, ਧੰਨਵਾਦ। ਤੇ ਬੇਨਤੀ ਹੈ ਵੀ ਨਿਤਾ ਪ੍ਰਤੀ ਜੁੜਿਆ ਕਰੋ, ਇਹ ਸਮਾਂ ਨਹੀਂ ਜਾਣ ਦੇਣਾ ਚਾਹੀਦਾ। ਚੰਗਾ ਸਮਾਂ ਤੇ ਬੜੇ ਫਾਇਦੇ ਹੀ ਫਾਇਦੇ ਮਿਲਦੇ ਇਹ ਚੰਗੇ, ਜਦੋਂ ਆਪਾਂ ਅਨਮੋਲ ਵਿਚਾਰ ਨਾਲ ਜੁੜਦੇ ਹਾਂ ਨਾ ਭਾਈ ਗੁਰਮੁਖੋ, ਇਹਦੇ ਨਾਲ ਅੰਦਰ ਐਨਰਜੀ ਪੈਦਾ ਹੁੰਦੀ ਹੈ। ਬੱਚਿਆਂ ਨੂੰ ਇਸ ਨਾਲ ਜੋੜਿਆ ਕਰੋ ਤੇ ਓਨਾ ਚਿਰ ਵਾਸਤੇ ਆਪਣਾ ਖਿਆਲ ਛੱਡ ਕੇ, 15 ਮਿੰਟ ਕੋਈ ਬਹੁਤੇ ਨਹੀਂ ਹੁੰਦੇ, ਜ਼ਿੰਦਗੀ ਦੇ ਆਧਾਰ ਵਾਸਤੇ ਬਹੁਤ ਹੀ ਕੀਮਤੀ ਸਮਾਂ ਹੁੰਦਾ ਜਿਹੜਾ ਆਪਾਂ ਗੁਰਬਾਣੀ ਨਾਲ ਜੁੜਨਾ ਹੈ। ਤੇ ਵਾਹਿਗੁਰੂ ਦਾ ਸਿਮਰਨ ਘਰਾਂ ਵਿੱਚ ਵੀ ਕਰੋ ਤੇ ਸਮਾਂ ਕੱਢ ਕੇ ਸੁਬਾਹ ਗੁਰਦੁਆਰਾ ਸਾਹਿਬ ਜਾਇਆ ਕਰੋ, ਗੁਰੂ ਸਾਹਿਬ ਤੋਂ ਜਾਚਣਾ ਮੰਗਿਆ ਕਰੋ, ਸੱਚੇ ਪਾਤਸ਼ਾਹ ਆਪ ਜੀ ਕਿਰਪਾ ਰੱਖੋ ਵੀ ਅਸੀਂ ਚੰਗੇ ਪਾਸੇ ਸਾਡਾ ਧਿਆਨ ਰਹੇ। ਕਿਉਂਕਿ ਅੱਜ ਕੱਲ੍ਹ ਸਮਾਂ ਕਲਯੁੱਗ ਦਾ ਹੈ, ਬੜੀ ਪਰੇਸ਼ਾਨੀ ਰਹਿੰਦੀ ਬੰਦੇ ਨੂੰ, ਬੰਦਾ ਹਮੇਸ਼ਾ ਪਰੇਸ਼ਾਨੀ ਵਿੱਚ ਰਹਿੰਦਾ ਐਨ ਬੰਦਾ ਹਮੇਸ਼ਾ ਜਿਵੇਂ ਗੁਰਮੁਖੋ ਕਈ ਬੰਦਿਆਂ ਦੇ ਜਿਹੜੇ ਆਪਣੇ ਦਿਮਾਗ ਹੈ, ਅਪਸੈਟ ਹੋ ਜਾਂਦੇ ਆ ਨਾ। ਤੇ ਜਦੋਂ ਬੰਦਾ ਚੰਗੇ ਵਿਚਾਰਾਂ ਤੋਂ ਟੁੱਟ ਜਾਏ, ਬਾਣੀ ਤੋਂ ਟੁੱਟ ਜਾਏ, ਗੁਰੂ ਘਰ ਤੋਂ ਟੁੱਟ ਜਾਏ, ਉਹਦੀ ਵੀ ਇਹ ਹਾਲਤ ਦਸ਼ਾ ਬਣ ਜਾਂਦੀ ਹੈ। ਆਪਾਂ ਨਹੀਂ, ਆਪਾਂ ਗੁਰਸਿੱਖ ਬਣ ਕੇ ਨਾ ਭਾਈ ਗੁਰਮੁਖੋ, ਗੁਰੂ ਨਾਲ ਜੁੜ ਕਰਕੇ ਲਾਹਾ ਲੈਣਾ ਹੈ। ਇਹ ਕੀਮਤੀ ਸਮਾਂ ਨਹੀਂ ਆਪਾਂ ਜਾਣ ਦੇਣਾ। ਸੋ ਵੱਧ ਤੋਂ ਵੱਧ ਜੁੜਿਆ ਕਰੋ। ਸਾਡੇ 42 ਜਿਹੜੇ ਪੁਰਾਣੇ ਜੁੜੇ ਆ, ਮੈਂ ਫਿਰ ਇੱਕ ਵਾਰੀ ਬੇਨਤੀ ਕਰਾਂ ਕਿ 8:30 ਵਜੇ ਤੁਸੀਂ ਜ਼ਰੂਰ ਜੁੜ ਜਾਣਾ ਕੱਲ੍ਹ ਤੋਂ। ਬਿਲਕੁਲ ਸਮੇਂ ਦਾ ਧਿਆਨ ਰੱਖਣਾ ਜੀ। ਪ੍ਰਸ਼ਾਦਾ ਪਾਣੀ ਪਹਿਲਾਂ ਛਕਣਾ, ਪਹਿਲਾਂ ਛਕ ਲਓ, ਤੇ ਨਹੀਂ ਤਾਂ 15 ਮਿੰਟ ਬਾਅਦ ਛਕ ਲਿਓ ਪ੍ਰਸ਼ਾਦਾ। ਬਿਲਕੁਲ ਇਹ ਸਮਾਂ ਜਿਹੜਾ, ਇਹ ਸਮਾਂ ਵਿਹਲਾ ਰੱਖਿਆ ਕਰੋ ਵੀ ਆਹ ਸਮਾਂ ਅਸੀਂ ਵਿਹਲਾ ਰੱਖਣਾ, ਵੀ ਇੱਕ ਚਾਅ ਪੈਦਾ ਹੋ ਜਾਏ ਵੀ ਇਸ ਸਮੇਂ ਨੂੰ ਆਪਾਂ ਜ਼ਰੂਰ ਅਟੈਂਡ ਕਰਨਾ, ਇਸ ਸਮੇਂ ਨੂੰ ਅਸੀਂ ਜ਼ਰੂਰ ਹਾਜ਼ਰ ਇਸ ਸਮੇਂ ਵਿੱਚ ਹੋ ਜਾਣਾ। ਤੇ ਫਿਰ ਦੇਖੋ ਕਿਵੇਂ ਕਿਰਪਾ ਵਰਤਦੀ ਹੈ, ਹੌਲੀ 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 ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ। ਬੱਚੇ ਸਾਡੇ ਆਖੇ ਲੱਗਣਗੇ, ਬੱਚੇ ਸਾਡੇ ਫਿਰ ਆਖੇ ਲੱਗਣਗੇ, ਕਿਉਂਕਿ ਬਾਣੀ ਨੇ ਕਿਹਾ ਕਿ ਜਿਹੜਾ ਗੁਰਬਾਣੀ ਦੇ ਨਾਲ ਜੁੜਦਾ ਹੈ, ਉਹਦੇ ਬੱਚੇ ਵੀ ਆਗਿਆਕਾਰੀ ਹੋ ਜਾਂਦੇ ਹੈ, ਉਹਦੇ ਘਰੇ ਵੀ ਬਰਕਤ ਆਉਂਦੀ ਹੈ ਭਾਈ, ਸਾਰੀਆਂ ਬਰਕਤਾਂ ਹੋ ਜਾਂਦੀਆਂ, ਖੁਸ਼ੀਆਂ ਖੇੜੇ ਹੋ ਜਾਂਦੇ ਨੇ। ਸੋ ਨਿਤਾ ਪ੍ਰਤੀ ਆਪ ਜੀ ਜੁੜਿਆ ਕਰੋ, ਲਾਹਾ ਲਓ ਤੇ ਧਰਮੀ ਬਣ ਕੇ ਕੰਮ ਕਰਨੇ ਚਾਹੀਦੇ ਆ ਤੇ ਚੰਗੇ ਕਰਮ ਕਰਨ ਲੱਗਿਆਂ ਦੇਰੀ ਨਹੀਂ ਕਰਨੀ ਆ। ਚੰਗਾ ਕੰਮ ਜਿਵੇਂ ਆਪਾਂ ਹੁਣ ਗੁਰੂ ਸਾਹਿਬ ਦੀ ਬਾਣੀ ਨਾਲ ਜੁੜਨਾ, ਚੰਗੀਆਂ ਵਿਚਾਰਾਂ ਨਾਲ ਜੁੜਨਾ, ਇਹ ਵੱਡੇ ਭਾਗਾਂ ਵਾਲਾ ਇਸ ਨੂੰ ਅਪਣਾਉਂਦਾ ਹੈ। ਸੋ ਆਪ ਸਾਰੀਆਂ ਸੰਗਤਾਂ ਦਾ, ਵੀਰਾਂ ਦਾ, ਬੱਚਿਆਂ ਦਾ ਧੰਨਵਾਦ ਹੈ। ਜੋ ਬੱਚੇ ਇਸ ਪ੍ਰੋਗਰਾਮ ਨੂੰ ਵੇਖ ਰਹੇ ਆ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਦੀਆਂ ਝੋਲੀਆਂ ਭਰਨ। ਇਹ ਰਾਤ ਦਾ ਸਮਾਂ ਜਿਹੜਾ ਆਪਾਂ ਆਰਾਮ ਕਰਾਂਗੇ, ਸੱਚੇ ਪਾਤਸ਼ਾਹ ਕਿਰਪਾ ਕਰਨ, ਸੋਹਣੀ ਰਾਤ ਸਾਰਿਆਂ ਵਾਸਤੇ ਬਤੀਤ ਹੋਵੇ ਤੇ ਦਿਨ ਸਾਡੇ ਵਾਸਤੇ ਐਨ ਚੜ੍ਹਦੀ ਕਲਾ ਵਾਲਾ, ਖਿੜੇ ਵਾਲਾ ਹੋਵੇ, ਐਨ ਖੁਸ਼ੀਆਂ ਨਾਲ ਉੱਠੀਏ, ਚਾਅ ਨਾਲ ਉੱਠੀਏ। ਕਿਉਂਕਿ ਜਦੋਂ ਬਾਣੀ ਪੜ੍ਹ ਕੇ ਸੋਵਾਂਗੇ ਤੇ ਵਧੀਆ ਨੀਂਦ ਆਉਂਦੀ ਭਰ ਕੇ। ਜਦੋਂ ਸਾਨੂੰ ਨੀਂਦ ਵਧੀਆ ਆ ਗਈ ਤੇ ਫਿਰ ਐਨ ਆਪਾਂ ਸਾਧ ਸੰਗਤ ਵਧੀਆ ਹੌਲੇ ਹੋ ਕੇ ਉੱਠਾਂਗੇ। ਜੇ ਨੀਂਦ ਹੀ ਨਹੀਂ ਚੰਗੀ ਤਰ੍ਹਾਂ ਆਉਂਦੀ, ਫਿਰ ਬੰਦਾ ਜਿਹੜਾ ਉਹ ਟੈਨਸ਼ਨ 'ਚ ਹੀ ਉੱਠਦਾ ਹੈ। ਟੈਨਸ਼ਨ 'ਚ ਉੱਠਦਾ ਬੰਦਾ, ਫਿਰ ਬਾਸੀਆਂ ਲਈ ਜਾਂਦਾ ਹੈ, ਉਸਲ ਵੱਟੇ ਲਈ ਜਾਂਦਾ, ਉਹ ਸਰੀਰ ਖਿੜਦਾ ਨਹੀਂ ਉਹਦਾ, ਖੇੜਾ ਨਹੀਂ ਆਉਂਦਾ। ਤੇ ਖੇੜਾ ਆਉਣਾ ਬਾਣੀ ਨਾਲ ਹੈ। ਤੇ ਨਾਲ ਨਾਲ ਮਹਾਰਾਜ ਨੇ ਕਿਹਾ ਅਲਪ ਆਹਾਰੰ, ਇੱਕ ਬਾਣੀ ਦੀ ਤੁਕ ਹੈ, ਅਲਪ ਆਹਾਰੰ ਸੁਲਪ ਸੀ ਨਿੰਦਰਾ ਦਇਆ ਛਿਮਾ ਤਨ ਪ੍ਰੀਤ। ਵੀ ਰਾਤ ਨੂੰ ਨਾ ਭੋਜਨ ਘੱਟ ਖਾਇਆ ਕਰੋ। ਜਿੱਥੇ ਸਾਨੂੰ ਭੋਜਨ 6 ਪ੍ਰਸ਼ਾਦੇ ਛਕਦੇ ਹਾਂ, 4 ਛਕਦੇ ਹਾਂ, ਉੱਥੇ ਅੱਧਾ ਕਰ ਦਿਓ ਤੇ 2-3 ਘੰਟੇ ਪਹਿਲਾਂ ਪ੍ਰਸ਼ਾਦਾ ਛਕੋ, ਬਹੁਤ ਹੀ ਬੈਨੀਫਿਟ ਹੋਣਗੇ। ਗੁਰੂ ਸਾਹਿਬ ਕਹਿੰਦੇ ਅਲਪ ਆਹਾਰੰ, ਘੱਟ ਖਾਣਾ ਖਾਇਆ ਕਰੋ, ਪੇਟ ਭਰ ਕੇ ਨਹੀਂ ਖਾਣਾ, ਘੱਟ ਖਾਣਾ ਪੇਟ ਭਰੇ ਨਾਲੋਂ। ਅਲਪ ਆਹਾਰੰ ਸੁਲਪ ਸੀ ਨਿੰਦਰਾ, ਟਾਈਮ ਤੋਂ ਟਾਈਮ ਉੱਠੋ, ਟਾਈਮ ਸੌਂ ਜਾਓ, 6-7 ਘੰਟੇ ਨੀਂਦ ਲੈ ਲਓ ਤੇ ਫਿਰ ਗੁਰੂ ਦੀ ਬਾਣੀ ਪੜ੍ਹੋ। ਸੋ ਸਾਰੇ ਵੀਰਾਂ ਦਾ, ਸਾਡੀਆਂ ਮਾਤਾਵਾਂ ਭੈਣਾਂ ਦਾ, ਜਿਨ੍ਹਾਂ ਨੇ ਚੈਨਲ ਵਿੱਚ ਜੁੜ ਕੇ ਲਾਹਾ ਲਿਆ, ਸਾਰੀਆਂ ਸੰਗਤਾਂ ਦਾ ਧੰਨਵਾਦ। ਸੋ ਵੱਧ ਤੋਂ ਵੱਧ ਪਿਆਰ ਕਰੋ ਚੈਨਲ ਨੂੰ, ਸਾਰੀਆਂ ਸੰਗਤਾਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।